Hello, ਸਤਿ ਸ਼੍ਰੀ ਅਕਾਲ। ਤੇ ਲਓ ਦੋਸਤੋ, ਜਿਹੜਾ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਤੇ ਅੱਜ ਆਪਾਂ ਕਲੋਨੀ ਤਿਆਰ ਕਰ ਲਈ ਹੈ ਇੱਥੇ ਪੰਛੀਆਂ ਵਾਸਤੇ। ਸੋ ਆਪਾਂ ਲੈ ਕੇ ਆਂਦੇ ਹੋਏ ਆ ਮੈਕਸ, ਇੱਥੇ ਆਪਾਂ ਕਲੋਨੀ ਬਣਾਉਣੀ ਆ। ਗਰਮੀ ਬਹੁਤ ਜ਼ਿਆਦਾ ਆ ਤੇ ਖੁੱਲਾ ਪਿੰਜਰਾ ਦੇਖੋ ਆ, ਉਹਨਾਂ ਦੇ ਖਿਡੌਣੇ ਵਗੈਰਾ ਲੱਗ ਗਏ ਨੇ ਬੈਠਣ ਵਾਸਤੇ, ਰਿੰਗ ਵਗੈਰਾ ਬੈਠਣ ਵਾਸਤੇ, ਖੇਡਣ ਵਾਸਤੇ, ਕਿਉਂਕਿ ਖੇਡਦੇ ਬਹੁਤ ਹੁੰਦੇ ਆ। ਤੇ ਇੱਧਰ ਤੁਸੀਂ ਦੇਖੋ ਵੀ ਪ੍ਰੋਪਰ ਲੌਂਗ ਆਪਣੀਆਂ ਆਪਾਂ ਲੱਕੜ ਦੀਆਂ ਚੌਰਸ ਰੰਦਾ ਕੇ ਲਾਈਆਂ ਵੀਆਂ ਤੇ ਸੇਮ ਹੀ ਆਹ ਸਾਈਡ ਲਾਈਆਂ ਵੀਆਂ। ਇੱਧਰ ਲੱਕੜਾਂ ਲੱਗੀਆਂ ਹੋਈਆਂ ਚਾਰ ਚੁਫੇਰੇ, ਮਟਕੀਆਂ ਲੱਗੀਆਂ ਹੋਈਆਂ ਤੇ ਮਿਕਸ ਉਹਨਾਂ ਦਾ ਦਾਣਾ ਵਗੈਰਾ ਟਰੇ 'ਚ ਰੱਖਤਾ, ਸਾਫ ਪਾਣੀ ਭਰਤਾ ਤੇ ਹੁਣ ਆਪਾਂ ਉਹਨਾਂ ਨੂੰ ਰਿਲੀਜ਼ ਕਰਨਾ ਇਹਦੇ 'ਚ, ਠੀਕ ਆ। ਪਹਿਲਾਂ ਆਪਣੇ 'ਚ ਲਵ ਬਰਡ ਸੀ, ਲਵ ਬਰਡ ਆਪਾਂ ਇਹ 'ਚ ਸ਼ਿਫਟ ਕਰਤੇ ਕਿਉਂਕਿ ਉਹ ਤੰਗ ਬਹੁਤ ਕਰਦੇ, ਉਹ ਲੜਦੇ ਆ ਇਹਨਾਂ ਨਾਲ, ਠੀਕ ਆ। ਆ ਲਵ ਬਰਡ ਇੱਧਰ ਆ ਗਏ, ਦੇਖੋ ਘੈਂਟ ਲੱਗਦੇ ਨੇ ਲਵ ਬਰਡ ਆਪਣੇ ਤੇ, ਪਰ ਇਹਨਾਂ ਨੂੰ ਵਿੱਚ ਨਹੀਂ ਰੱਖ ਸਕਦੇ, ਬਾਕੀ ਆਪਾਂ ਸਾਰੇ ਮਿਕਸ ਰੱਖ ਸਕਦੇ ਆ। ਜਿਹੜੇ ਇਹ ਹੈਗੇ ਬਹੁਤ ਸ਼ਰਾਰਤੀ ਆ, ਇਹ ਮਾਰਦੇ ਆ ਸਾਰਿਆਂ ਨੂੰ। ਤੇ ਹੁਣ ਆਪਾਂ ਛੱਡਦੇ ਆ ਵਿੱਚ ਦੂਸਰੇ ਜਿਹੜੇ ਆ ਬਰਡ ਲੈ ਕੇ ਆਂਦੇ ਮਿਕਸ। ਇਹਨਾਂ ਦਾ ਫੀਡਰ ਵਗੈਰਾ ਰੱਖਤਾ ਇੱਥੇ ਤੇ ਪਾਣੀ ਰਹਿ ਗਿਆ ਰੱਖਣ ਵਾਲਾ। ਲਓ ਜੀ, ਪਹਿਲਾਂ ਆਪਾਂ ਛੱਡਣੀ ਆ ਇਹਦੇ ਵਿੱਚ ਜਾਵਾ ਫਿੰਚ, ਠੀਕ ਆ। ਤੇ ਕਿਉਂਕਿ ਸਾਰੇ ਇਹ ਪੇਅਰ ਆ ਪ੍ਰੋਪਰ, ਦਾ ਕਲਰ ਬੜਾ ਪਿਆਰਾ ਇਹਨਾਂ ਦਾ। ਤੇ ਮੈਂ ਲੈ ਕੇ ਆਇਆ ਸੀਗਾ, ਅੱਜ ਗਲੀਆਂ ਕੱਢੀਆਂ ਵੀ, ਕਿਉਂਕਿ ਫਿਰ ਡਰ ਲੱਗਦਾ ਵੀ ਥੋੜੀ ਜਗ੍ਹਾ ਦੇ ਵਿੱਚ ਇੱਕ ਦੂਜੇ ਨੂੰ ਲੜਨਾ ਪਏ। ਇੱਥੇ ਜਗ੍ਹਾ ਖੁੱਲੀ ਹੈ, ਇਹਦੇ ਵਿੱਚ ਕੋਈ ਚੱਕਰ ਨਹੀਂਗਾ। ਹੁਣ ਤੁਸੀਂ ਦੇਖਿਓ ਜਾਵਾ ਫਿੰਚ। ਲਓ ਜੀ, ਆ ਹਾ ਹਾ, ਵਾਹ, ਘੈਂਟ ਲੱਗਦਾ ਨਾ ਇਹ ਜੋੜਾ। ਇਹਦਾ ਇਹ ਕਲਰ ਆ ਗਿਆ ਤੇ ਜਿਹੜਾ ਨੈਕਸਟ ਕਲਰ ਆ ਉਹ ਬਹੁਤ ਸੋਹਣਾ। ਉਹ ਹੁਣ ਦੇਖ ਰਹੇ ਕਿੱਥੇ ਆ ਗਏ ਅਸੀਂ, ਕਿਉਂਕਿ ਜਿੱਥੋਂ ਲੈ ਕੇ ਆਂਦੇ ਨਾ ਉੱਥੇ ਕੇਜ ਬਿਲਕੁਲ ਛੋਟੇ ਛੋਟੇ ਸੀਗੇ ਤੇ ਹੁਣ ਇੱਥੇ ਖੁੱਲੇ ਆ ਇਹ। ਤੇ ਦੇਖਿਓ ਹੁਣ ਇਹਨਾਂ ਦਾ ਪੂਰਾ ਜੀ ਲੱਗ ਜਾਣਾ, ਠੀਕ ਆ। ਤੇ ਹੁਣ ਆਪਾਂ ਖੋਲਣੇ ਅੱਗੇ ਵਾਲੇ। ਆ ਆ ਕਲਰ ਦੇਖ ਕਿੰਨਾ ਪਿਆਰਾ, ਉਹ ਗੋਲਡਨ, ਉਹਦਾ ਗੋਲਡਨ ਕਲਰ ਉਧਰ ਬੈਠ ਕੇ ਜਾ ਕੇ। ਇਹ ਗੋਲਡਨ ਕਲਰ, ਇਹ ਦੋਨਾਂ ਦਾ ਪੇਅਰ ਬੜਾ ਬੜਾ ਸੋਹਣਾ ਬਣਿਆ ਇਹਨਾਂ ਦਾ। ਜਿਹੜੀ ਆ ਹੈਗੀ ਇਹ ਲਾਈਟ ਆ, ਇਹ ਫੀਮੇਲ ਆ, ਉਹ ਮੇਲ ਆ, ਤੇ ਆ ਦੋਨਾਂ ਦਾ ਜੋੜਾ, ਠੀਕ ਆ। ਤੇ ਹੁਣ ਨੈਕਸਟ ਆਪਣੇ ਹੈਗੇ ਆ ਆਹ ਵਾਲੇ, ਤੇ ਕਿੰਨੇ ਸੋਹਣੇ ਕਲਰ ਨੇ ਇਹਨਾਂ ਦੇ। ਹੁਣ ਆਪਾਂ ਇਹਨਾਂ ਨੂੰ ਰਿਲੀਜ਼ ਕਰਾਂਗੇ ਇਹਦੇ ਵਿੱਚ। ਚਲੋ ਜੀ, ਚਲੋ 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 ਚਲੋ, ਦਿਖਾਏ ਉਧਰ ਵਾਈਟ ਕਲਰ ਕਿੰਨਾ ਸੋਹਣਾ। ਲਓ ਜੀ, ਚਲੋ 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 ਚਲ ਚੱਲ ਚੱਲ ਚੱਲ, ਇੱਕ ਰਹਿ ਗਿਆ। ਲਓ ਜੀ, ਕਿਉਂਕਿ ਉਹਨਾਂ ਨੂੰ ਹਜੇ ਪਤਾ ਨਹੀਂ ਲੱਗਦਾ ਕਿੱਥੇ ਬਹਿਣਾ ਕਿੱਥੇ ਖੜਨਾ, ਠੀਕ ਆ। ਇਦੋਂ ਅੱਗੇ ਥੱਲੇ ਆ ਗਈਆਂ ਆਪਣੀਆਂ ਜੈਬਰਾ ਫਿਸ਼, ਉਹ ਜਾਵਾ ਸੀ, ਜੈਬਰਾ ਫਿਸ਼ ਆ ਗਈਆਂ। ਤੇ ਨਾਲ ਇਹਦੇ ਇਹ ਬਾਹਰਲੀ ਹੈਗੀ ਆ ਮੰਨ ਬਰੀਡ ਜਿਹੜੀ ਘੁੱਗੀਆਂ ਦੀ ਆ। ਇਹ ਛੱਡਣਾ ਘੁੱਗੀ ਸੀਗਾ। ਇਹ ਆਪਣੀ ਬਰੀਡ ਇੱਥੋਂ ਦੀ ਨਹੀਂ ਹੈਗੀ ਗੀ, ਜੇ ਇਹਨੂੰ ਆਪਾਂ ਇਨਵਾਇਰਮੈਂਟ 'ਚ ਛੱਡ ਦੇਵਾਂਗੇ ਨਾ ਤੇ ਮਰ ਜੂਗੀ, ਠੀਕ ਆ। ਆ ਇਹ ਕਿੰਨੀ ਪਿਆਰੀ ਡਾਹ ਵਾ, ਆਹ ਬਹਿ ਗਈ ਜਾ ਕੇ। ਸੋ ਇਹਦਾ ਲਾਈਫ ਪਾਰਟਨਰ ਵੀ ਛੱਡ ਦਈਏ ਨਾਲ। ਲਓ ਜੀ, ਫੁਰਤੀ ਬੜੀ ਆ। ਤੇ ਸਭ ਤੋਂ ਇੱਕ ਉੱਡ ਗਈ ਆ ਉਹ ਵਾਲੀ ਛੋਟੀ ਜੈਬਰਾ ਫਿਸ਼, ਜੈਬਰਾ ਫਿੰਚ। ਇਹ ਆਪਣੀਆਂ ਜਿਹੜੀਆਂ ਚਿੜੀਆਂ ਹੁੰਦੀਆਂ ਨਾ ਜਿਹੜੀਆਂ, ਉਹਨਾਂ ਵਰਗੀਆਂ ਹੀ ਲੱਗਦੀਆਂ ਇਹ, ਬਟ ਇਹਨਾਂ ਦਾ ਕਲਰ ਹੋਰ ਆ। ਆ ਦੇਖੋ, ਠੀਕ ਆ। ਹੁਣ ਇਹਨਾਂ ਨੂੰ ਮੰਨ ਕੇ ਚੱਲੋ ਵੀ ਹੁਣ ਪਾਣੀ ਵਗੈਰਾ ਪੀ ਲੈਣਗੀਆਂ, ਦਾਣੇ ਦੂਣੇ ਖਾ ਲੈਣਗੇ, ਕਿਉਂਕਿ ਭੁੱਖੀਆਂ ਦੋ ਤਿੰਨ ਘੰਟੇ ਦੀਆਂ ਭੁੱਖੀਆਂ ਵਾ। ਤੇ ਇਹਨਾਂ ਨੂੰ ਆਪਦੇ ਮਾਹੌਲ ਦੇ ਵਿੱਚ ਇਹਨਾਂ ਨੂੰ ਸੈੱਟ ਹੋਣ ਵਾਸਤੇ ਆਪਾਂ ਆਪਾਂ ਨਿਕਲਦੇ ਹਾਂ ਖੁੱਡੇ ਚੋਂ ਬਾਹਰ। ਇਹ ਸਾਰਾ ਇਦਾਂ ਮਿਕਸ ਰਹਿਣਗੀਆਂ। ਹੁਣ ਪਾਣੀ ਪੂਣੀ ਪੀ ਲੈਣਗੀਆਂ ਕਿਉਂਕਿ ਪਿਆਸ ਲੱਗੀ ਹੋਊਗੀ। ਆ ਆਪਣਾ ਠੰਡਾ ਠੰਡਾ ਪਾਣੀ ਇਹਨਾਂ ਵਾਸਤੇ ਪਾ ਕੇ ਰੱਖਤਾ ਆਪਾਂ। ਤੇ ਜੇ ਕਿਸੇ ਨੇ ਮਤਲਬ ਕਿ ਪੰਛੀ ਵਗੈਰਾ ਖਰੀਦਣੇ ਨੇ, ਹਰੇਕ ਤਰ੍ਹਾਂ ਦੇ ਪੰਛੀ ਆ ਉਹਨਾਂ ਬਾਈ ਹੁਣਾਂ ਕੋਲੇ, ਤੇ ਮੈਂ ਨੰਬਰ ਵੀ ਦੇ ਦਿੰਦਾ। ਤੇ ਦੋਨੇ ਆਪਣੇ ਮੰਨ ਕੇ ਚਲੋ ਦੋ ਦੁਕਾਨਾਂ ਮੇਨ ਬਾਜ਼ਾਰ ਦੇ ਵਿੱਚ ਜਦੋਂ ਅੱਗੇ ਜਾਂਦੇ ਹੋ ਤੁਸੀਂ, ਤੇ ਦੋਨਾਂ ਨਾਲ ਦੋਨਾਂ ਵਾਲੇ ਨਾਲ ਹੀ ਆਪਣਾ ਬਹੁਤ ਜ਼ਿਆਦਾ ਪਿਆਰ ਆ। ਤੁਸੀਂ ਦੋਨਾਂ ਦਾ ਨੰਬਰ ਮੈਂ ਉੱਪਰ ਮੈਂਸ਼ਨ ਕਰ ਦੂੰਗਾ ਤੁਹਾਨੂੰ, ਜਿਹੜੇ ਤੇ ਵਧੀਆ ਲੱਗਦਾ ਤੁਸੀਂ ਸ਼ਾਪ ਤੇ ਜਾ ਸਕਦੇ ਹੋ, ਠੀਕ ਆ। ਮੈਂ ਉੱਤੇ ਕੰਟੈਕਟ ਨੰਬਰ ਵੀ ਦਊਂਗਾ ਉਹਨਾਂ ਦਾ, ਤੁਸੀਂ ਇੱਕ ਵਾਰੀ ਉਹਨਾਂ ਨਾਲ ਕੰਟੈਕਟ ਜ਼ਰੂਰ ਕਰ ਲਿਓ, ਠੀਕ ਆ ਜੀ। ਆਓ ਜੀ, ਹੁਣ ਆਪਾਂ ਨਿਕਲਦੇ ਹਾਂ ਬਾਹਰ।
ਹਾਂਜੀ ਦੋਸਤੋ, ਪੰਛੀ ਆਪਾਂ ਪਰਿੰਦੇ ਛੱਡਤੇ ਆ ਆਪਣੇ ਕੇਜ ਦੇ ਵਿੱਚ, ਵੱਡੇ ਦੇ ਵਿੱਚ, ਤੇ ਹੁਣ ਆਪਾਂ ਲੱਗੇ ਆ ਜਿਹੜੇ ਆਨਲਾਈਨ ਆਪਾਂ ਮੰਗਾਏ ਸੀ ਨਾ ਕੁਝ ਦਿਨ ਪਹਿਲਾਂ, ਕਲੰਬਿੰਗ ਰੋਜ਼ ਫਲਾਵਰ ਮੰਗਾਏ ਸੀਗੇ ਆਪਾਂ, ਉਹਨਾਂ ਦੇ ਸ਼ੀਡ ਸੀਗੇ ਇਹ। ਤੇ ਮਿੱਟੀ ਆਪਾਂ ਰੂੜੀ ਮਿਕਸ ਕਰਕੇ ਆਪਾਂ ਲਾ ਲਈ ਆ ਤੇ ਇਹਨਾਂ ਵਿੱਚ ਪਾ ਲਈ ਆ, ਤੇ ਹੁਣ ਆਪਾਂ ਲੱਗੇ ਆ ਇਹਨਾਂ ਵਿੱਚ ਬੀਜ ਲਾਉਣ ਵਾਸਤੇ। ਇੰਨੇ ਕੁ ਬੀਜ ਮਿਲੇ ਆ ਆਪਾਂ ਨੂੰ ਥੋੜੇ ਜਿਹੇ, ਤੇ ਉਮੀਦ ਤਾਂ ਬਹੁਤ ਆ, ਬਾਕੀ ਵੇਖੋ ਕੀ ਬਣਦਾ ਇਹਦੇ 'ਚ, ਕੀ ਕਿਹੜੇ ਆ ਵਾਕਈ ਇਹ ਵੇਲ ਹੁੰਦੀ ਹੈ ਗੁਲਾਬਾਂ ਦੀ, ਗੁਲਾਬ ਦੇ ਫੁੱਲਾਂ ਦੀ, ਜਾਂ ਵੈਸੇ ਹੁੰਦੇ ਆ ਨਾ, ਇਹ ਹੁਣ ਆਪਾਂ ਨੂੰ ਉਗਾ ਕੇ ਪਤਾ ਲੱਗੂਗਾ, ਠੀਕ ਆ। ਤੇ ਆਪਾਂ ਲੈ ਲਈ ਆ ਰੂੜੀ, ਇਹ 'ਚ ਮਿਕਸ ਵੀ ਕਰ ਲਈ ਆ। ਹੁਣ ਆਪਾਂ ਇਹ ਤੇ ਬੀਜ ਪਾਉਣੇ ਆ ਸਾਰੇ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ, ਆਪਾਂ ਟੂਲ ਅੱਜ ਵਰਤੇ ਆ ਤੇ ਬੜੀ ਵਧੀਆ ਚੀਜ਼ ਆ ਯਾਰ, ਮਿੱਟੀ ਮੁੱਟੀ ਪਾਉਣ ਨੂੰ, ਰੂੜੀ ਪਾਉਣ ਨੂੰ, ਸਾਰੀਆਂ ਚੀਜ਼ਾਂ ਇੱਦਾਂ ਯੂਜ਼ਫੁੱਲ ਆ, ਜਿਹੜੀਆਂ ਮੈਂ ਪਹਿਲਾਂ ਵੀਡੀਓ ਬਣਾਈ ਸੀ ਦੋ ਸੌ ਨੜਿਨਵੇਂ ਵਿੱਚ ਮਿਲੀਆਂ। ਸੋ ਆਨਲਾਈਨ ਕੋਈ ਵੀ ਚੀਜ਼ ਮਿੱਤਰੋ ਮੰਗਾਉਣੇ ਆ ਨਾ, ਤੇ ਤੁਸੀਂ ਜ਼ਿਆਦਾ ਮਹਿੰਗੀ ਨਾ ਮੰਗਾਇਆ ਕਰੋ, ਦੋ ਤਿੰਨ ਸੌ, ਚਾਰ ਸੌ, ਪੰਜ ਸੌ ਵਾਲੀ ਚੀਜ਼ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜੀ ਆਪਣਾ ਲੋਸ ਵੀ ਹੋ ਜਾਊਗਾ ਤਾਂ ਜ਼ਿਆਦਾ ਨਹੀਂ ਹੁੰਦਾ ਜੀ। ਆਪਾਂ ਹਜ਼ਾਰਾਂ ਦੇ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਪ੍ਰੋਡਕਟ ਨਾ ਮੰਗਾਇਆ ਕਰੋ, ਉਹਦੇ ਵਿੱਚ ਆਪਣੇ ਨਾਲ ਠੱਗੀ ਵੱਜ ਜਾਂਦੀ ਹੈ ਨਾ। ਤੁਸੀਂ ਕਮੈਂਟ ਵੀ ਕੀਤੇ ਲਾਸਟ ਵੀਡੀਓ ਦੇ ਵਿੱਚ ਕਿ Amazon ਦੇ ਉੱਤੇ ਵੀ ਫਰਾਡ ਹੋ ਜਾਂਦਾ। ਸੋ ਚੰਗੀ ਗੱਲ ਆ ਤੁਸੀਂ ਸੁਝਾਅ ਦਿੱਤੇ ਬਾਈ, ਤੇ ਬਟ ਆਪਣਾ ਇਹ ਵਿਚਾਰ ਆ, ਆਪਾਂ ਨੂੰ ਪੰਜ ਚੀਜ਼ਾਂ ਮਿਲ ਗਈਆਂ ਦੋ ਸੌ ਨੜਿਨਵੇਂ ਦੇ ਵਿੱਚ। ਤੇ ਅਜੇ ਫਲਾਵਰ ਜਿਹੜੇ ਮਿਲੇ ਸੀ ਆਪਾਂ ਨੂੰ, ਇਹ ਮਿਲੇ ਸੀ ਇੱਕ ਸੌ ਉਨਾਸੀਆਂ ਦੇ, ਇੰਨੇ ਸ਼ੀਡ ਮਿਲੇ ਆ ਫਲਾਵਰ ਦੇ ਆਪਾਂ ਨੂੰ। ਬਾਕੀ ਜੇ ਹੋ ਗਏ ਤਾਂ ਕਿਆ ਸੋਨੇ ਤੇ ਸੁਹਾਗਾ ਹੋ ਜੂ ਬਾਈ, ਫਿਰ ਤਾਂ ਬਸ ਤੁਸੀਂ ਵੀ ਲੈ ਜਾਓ ਸਾਰੇ ਵੀ ਹੋ ਗਏ ਤਾਂ ਇਹ, ਠੀਕ ਆ। ਤੇ ਹੁਣ ਆਪਾਂ ਲੱਗੇ ਆ ਇਹਨੂੰ ਲਾਉਣ। ਜਦੋਂ ਵੀ ਵਿਹਲੇ ਹੋਈਦਾ ਮੇਰੇ ਪੁੱਠੇ ਕੰਮ ਆਮ ਲੋਕਾਂ ਦੇ ਨਾਲੋਂ ਮੇਰੇ ਰੁਝੇਵੇਂ ਜ਼ਿਆਦੇ ਆ, ਕਿਉਂਕਿ ਰੁਝੇਵੇਂ ਜ਼ਿਆਦੇ ਕੋਈ, ਕਿਉਂਕਿ ਆਪ ਹੀ ਵਧਾਏ ਹੋਏ ਆ ਸਾਰੇ। ਕਿਤੇ ਪੰਛੀ ਲੈ ਆਂਦੇ, ਕਿਤੇ ਕਬੂਤਰ, ਕਿਤੇ ਇਹਨਾਂ ਨੂੰ ਦਾਣੇ ਪਾ ਲਏ, ਕਿਤੇ ਇਹਨਾਂ ਦੇ ਖੁੱਡੇ ਸਵਾਰ ਤੇ, ਕਿਤੇ ਕੁਛ, ਕਿਤੇ ਬੂਟੇ ਲਾ ਲਿਆ। ਦੇਖੋ ਕਿੰਨੀ ਸੋਹਣੀ ਲੱਗਦੀ ਵੇਲ ਉੱਤੇ ਲੱਗੀ ਹੋਈ। ਤੇ ਬਸ ਇਦਾਂ ਹੀ ਆਪਦੇ ਆਪ ਨੂੰ ਬਿਜ਼ੀ ਰੱਖੀਦਾ, ਤੁਸੀਂ ਵੀ ਆਪਦੇ ਆਪ ਨੂੰ ਬਿਜ਼ੀ ਰੱਖਿਆ ਕਰੋ। ਵਿਹਲਾ ਮਨ ਸ਼ੈਤਾਨ ਦਾ ਘਰ ਕਹਿੰਦੇ ਹੁੰਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਹੋ ਜਾ ਬਾਬੇ ਨਾਨਕ ਵਾਲੀ ਖੇਤੀ। ਬੀ ਦੇਖਿਓ ਕਿੰਨੇ ਘੈਂਟ ਆ, ਦੇਖਿਓ ਨੇੜੇ ਆ ਕੇ ਇਹਨਾਂ ਦੀ ਹੈਲਥ ਵੀ ਕਿੰਨੀ ਵਧੀਆ ਬੀਆਂ ਦੀ, ਕਿ ਮੋਟੇ ਮੋਟੇ ਆ ਨਾ। ਤੇ ਬਾਕੀ ਅੱਗੇ ਤੇਰੇ ਭਾਗ ਲੱਛ ਗਏ, ਠੀਕ ਆ। ਹੁਣ ਆਪਾਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਬੀਜ ਚ ਸਿੱਟਾਂਗੇ, ਨੇੜੇ ਆਇਆ ਦੋ ਦੋ ਤਿੰਨ ਤਿੰਨ ਬੀਜ ਹਰੇਕ ਦੇ ਵਿੱਚ ਆਪਾਂ ਸਿੱਟਾਂਗੇ। ਕਈ ਵਾਰੀ ਨਹੀਂ ਵੀ ਉੱਗਦਾ ਹਨਾ, ਤਿੰਨ ਤਿੰਨ ਬੀਜ ਆਪਾਂ ਹਰੇਕ ਦੇ ਵਿੱਚ ਲਾ ਰਹੇ ਆ, ਤਿੰਨਾਂ ਚੋਂ ਇੱਕ ਤਾਂ ਉੱਗੂਗਾ ਹੀ, ਠੀਕ ਆ। ਇਦਾਂ ਇਦਾਂ ਕਰਕੇ ਆਪਾਂ ਇਹਨੂੰ ਸਾਰੇ ਵਿੱਚ ਲੱਗੇ ਆ ਲਾਉਣ। ਹਰੇਕ ਦੇ ਵਿੱਚ ਆਪਾਂ ਤਿੰਨ ਬੀਜ ਸਿੱਟਤੇ ਆ। ਬਾਕੀ ਦੇਖੋ ਕੀ ਬਣਦਾ, ਬਾਬਾ ਨਾਨਕ ਕਰਦਾ ਕਿਰਪਾ ਕਿ ਨਹੀਂ ਕਰਦਾ।
ਲਓ ਵੀ ਦੋਸਤੋ, ਆਪਣਾ ਸ਼ੀਟ ਸਾਰੇ ਖਿਲਾਰਤੇ ਆਪਾਂ, ਹੁਣ ਲੱਗੇ ਉੱਪਰ ਇਹਦੇ ਪਾਉਣ ਮਿੱਟੀ। ਇਹ ਆਪਾਂ ਥੋੜੀ ਥੋੜੀ ਆਪਾਂ ਇਹ ਨਾ ਬਿਲਕੁਲ ਭੁਰਭੁਰੀ ਆਪਾਂ ਰੇਹ ਲਈ ਆ। ਸੋ ਆਪਦੇ ਵੱਲੋਂ ਤਿਆਰੀ ਪੂਰੀ ਆ ਤੇ ਬਾਕੀ ਵੇਖੋ ਕੀ ਬਣਦਾ। ਜਦੋਂ ਵੀ ਬੀ ਗਰੋ ਕਰਨਾ ਸ਼ੁਰੂ ਹੋ ਗਿਆ ਨਾ, ਤੇ ਆਪਾਂ ਇਹ ਚਾਹੁੰਦੇ ਆ ਵੀ ਇਹਦੇ ਇੱਕ ਤਾਂ ਇਹਦੇ ਇਹਦੇ ਉੱਤੇ ਪਾਣੀ ਪਾਵਾਂਗੇ ਨਾ, ਨਮੀ ਵਿੱਚ ਆਪਦੀ ਇਕੱਠੀ ਕਰ ਲੈਣੀ, ਗਰਮੀ ਬਹੁਤ ਜ਼ਿਆਦਾ ਇਹਨੇ ਨਮੀ ਇਕੱਠੀ ਕਰ ਲੈਣੀ ਹੈ। ਬਾਕੀ ਜੇ ਬੀ ਤਾਂ ਨੂੰ ਉੱਠੂਗਾ ਨਾ, ਮਿੱਟੀ ਜੰਮ ਜਾਂਦੀ ਹੈ, ਜੰਮੂਗਾ ਨਹੀਂ ਉੱਤੋਂ, ਨਾ ਤਾਂ ਇਹਦੀ ਖੁਰਾਕ ਮਿਲੂਗੀ ਇਹਨੂੰ ਤੇ ਨਾਲੇ ਇਹਦਾ ਇਹਦੀ ਮਤਲਬ ਕਿ ਇਹਦੇ ਵਿੱਚ ਬਾਹਰ ਨਿਕਲਣਾ ਨੂੰ ਸੌਖਾ ਹੋ ਜਾਊਗਾ। ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਵਿੱਚ ਉੱਤੇ ਇਹਦੇ ਪਾਵਾਂਗੇ। ਹੁਣ ਬੀ ਉੱਤੇ ਰੱਖਤਾ ਨਾ, ਆਹ ਦੇਖੋ ਤੁਸੀਂ, ਇਹਨੂੰ ਥੋੜ੍ਹਾ ਥੋੜ੍ਹਾ ਉੱਤੇ ਆ ਕੇ ਬੀ ਢੱਕ ਦੇਣਾ ਆਪਾਂ ਇਹਦੇ ਨਾਲ। ਐ ਥੋੜ੍ਹੀ ਥੋੜ੍ਹੀ ਇਹਦੀ ਤਹਿ ਪਾ ਦੇਣੀ ਉੱਤੇ ਇਹਦੇ। ਇੱਦਾਂ ਕਰਕੇ ਸਾਰਾ ਬੀ ਆਪਾਂ ਢੱਕ ਦੇਣਾ। ਥੋੜ੍ਹੀ ਜਿਹੀ ਪਰਤ ਉੱਪਰ ਇਹਦੇ ਬੀ ਦੇ ਬਣ ਜੂਗੀ ਆਪਣੀ। ਹੁਣ ਇਹਦੇ ਉੱਤੇ ਆਪਾਂ ਦੇ ਦੇਣਾ ਇਹਨੂੰ ਪਾਣੀ ਤੇ ਇਹਨੂੰ ਆਪਾਂ ਬਾਹਲੀ ਧੁੱਪ 'ਚ ਨਹੀਂ ਰੱਖਣਾ। ਇੱਥੇ ਸਹੀ ਇੱਥੇ ਛਾਂ ਰਹਿੰਦੀ ਆ। ਇਹਨੂੰ ਉੱਤੋਂ ਆਪਾਂ ਥੋੜ੍ਹਾ ਢੱਕ ਦੇਣਾ ਕਿਸੇ ਚੀਜ਼ ਦੇ ਨਾਲ, ਢੱਕ ਕੇ ਤੇ ਮਗਰੋਂ ਇਹਦੇ ਵਿੱਚ ਜਿਹੜੇ ਪਾਣੀ ਵਾਲੀ ਨਮੀ ਆ, ਨਮੀ ਬਣੀ ਰਹੂਗੀ। ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕ ਦਾਂਗੇ। ਚਲੋ ਹੁਣ ਦਿੰਨੇ ਆਪਾਂ ਇਹਨੂੰ ਪਾਣੀ। ਓਕੇ, ਹੁਣ ਆਪਾਂ ਇਹਨੂੰ ਦੇਵਾਂਗੇ ਪਾਣੀ ਹਲਕੇ ਹਲਕੇ ਹੱਥਾਂ ਦੇ ਨਾਲ, ਵੀ ਪੱਟਿਆ ਵੀ ਨਾ ਜਾਵੇ ਤੁਹਾਨੂੰ, ਇਹ ਨਾ ਬੀ ਉੱਪਰ ਨੀਚੇ ਹੋ ਜੇ ਸਾਰਾ। ਇਹਦਾ ਥੱਲੇ ਤੇ ਮਿੱਟੀ ਕਰਨ ਗਿੱਲੀ ਕਰ ਦਾਂਗੇ ਆਪਾਂ ਸਾਰੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਇੱਥੇ ਸਾਈਡ ਤੇ ਰੱਖ ਕੇ ਉੱਤੋਂ ਆਪਾਂ ਇਹਨੂੰ ਢੱਕ ਦਾਂਗੇ ਤੇ ਫਿਰ ਪੰਜਾਂ ਛੇ ਦਿਨਾਂ ਬਾਅਦ ਦੇਖਾਂਗੇ ਇਹਦੇ ਵਿੱਚੋਂ ਆਪਣਾ ਬੀ ਕਿੰਨੇ ਕੁ ਗਰੋ ਹੁੰਦੇ ਆ ਜਾਂ ਇਹਨਾਂ 'ਚ ਕਿੰਨੇ ਜਰਮੀਨੇਸ਼ਨ ਇਹਨਾਂ ਦੀ ਹੁੰਦੀ ਆ।
ਠੀਕ ਆ, ਗਰਮੀ ਬਹੁਤ ਆ ਮਿੱਤਰੋ, ਬਚਾ ਲਓ ਬੂਟੇ ਬਾਟੇ, ਪਸ਼ੂ ਪੰਛੀ ਆਪਦੇ ਬਚਾ ਕੇ ਰੱਖੋ, ਖਾਸ ਕਰਕੇ ਬੂਟੇ ਬਚਾ ਕੇ ਰੱਖੋ। ਸਵੇਰ ਸ਼ਾਮ ਪਾਣੀ ਜ਼ਰੂਰ ਦਿਆ ਕਰੋ, ਜਾਂ ਸਵੇਰ ਨਹੀਂ ਦੇ ਸਕਦੇ ਸ਼ਾਮ ਨੂੰ ਦਿਆ ਕਰੋ। ਲਓ ਜੀ, ਪਾਣੀ ਨੀਚੇ ਆਉਣ ਲੱਗ ਗਿਆ ਇਹਨਾਂ ਦਾ। ਲਓ ਦੋਸਤੋ, ਆਪਾਂ ਮੈਕਸ ਕਲੋਨੀ ਤਿਆਰ ਕੀਤੀ ਆ ਇਹਨਾਂ ਪੰਛੀਆਂ ਦੀ, ਜਿਹਦੇ ਵਿੱਚ ਇਹ ਸਾਰੇ ਹੀ ਖੁੱਲੇ ਡੁੱਲੇ ਵਿੱਚ ਰਹਿਣਗੇ ਤੇ ਆਪਾਂ ਹੌਲੀ ਹੌਲੀ ਵਿੱਚ ਕਲਰ ਐਡ ਕਰਦੇ ਜਾਵਾਂਗੇ। ਦੇਖੋ, ਇੱਕ ਤਾਂ ਨੀਚੇ ਆ ਵੀ ਗਈ ਹੈ, ਕਿੰਨੀ ਪਿਆਰੀ ਚਿੜੀ ਆ, ਤੇ ਉਹਨੂੰ ਭੁੱਖ ਲੱਗੀ ਹੋਊਗੀ। ਇਹਨਾਂ ਦਾ ਵੈਸੇ ਇੱਦਾਂ ਸ਼ੀਡ ਵਗੈਰਾ ਸਾਰਾ ਮਿਕਸ ਰੱਖਿਆ ਹੋਇਆ, ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਚੁਆਇਸ ਆ। ਘੱਟੋ ਘੱਟ ਇਹ ਦਸ ਬਾਰਾਂ ਤਰ੍ਹਾਂ ਦਾ ਸ਼ੀਡ ਮਿਕਸ ਕੀਤਾ ਹੋਇਆ ਇਹਨਾਂ ਦਾ, ਕਿ ਜਿਹਨੂੰ ਜਿਹੜੀ ਰਿਕੁਆਇਰਮੈਂਟ ਹੋਊਗੀ ਉਹ ਆਪਦੇ ਹਿਸਾਬ ਨਾਲ ਆਪ ਹੀ ਲੈ ਲੂਗਾ। ਠੀਕ ਆ, ਹੁਣ ਥੋੜ੍ਹਾ ਜਿਹਾ ਥੱਕੀਆਂ ਲੱਗਦੀਆਂ ਕਿਉਂਕਿ ਸਫ਼ਰ ਵੀ ਹੋ ਜਾਂਦਾ ਪੰਛੀ ਨੂੰ, ਤੇ ਬਾਕੀ ਥੋੜ੍ਹਾ ਹੈ ਨਾ ਕਿ ਜਦੋਂ ਮੈਂ ਛੱਡਦਾ ਸੀ ਉਦੋਂ ਵੀ ਜ਼ੋਰ ਲਾ ਲੈਂਦੀਆਂ। ਹੁਣ ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਇੱਥੇ ਇਹਨਾਂ ਨੂੰ ਸਹੂਲਤ ਹੀ ਮਿਲਣੀ ਆ। ਜੇ ਹੁਣ ਕਈਆਂ ਨੂੰ ਲੱਗਦਾ ਹੋਊਗਾ ਵੀ ਪੰਛੀਆਂ ਨੂੰ ਕੈਦ ਕਰਨਾ ਗਲਤ, ਜੇ ਇਹਨਾਂ ਨੂੰ ਆਪਾਂ ਰਿਲੀਜ਼ ਕਰਦੇ ਨੇ ਨਾ ਅਸਮਾਨ ਦੇ ਵਿੱਚ, ਤੇ ਇਹਨਾਂ ਨੇ ਬਈ ਦੋ ਘੰਟੇ ਵੀ ਨਹੀਂ ਕੱਢਣੇ, ਮਰ ਜਾਣੇ, ਕਿਉਂਕਿ ਇਹ ਬਰੀਡ ਜਿਹੜੀ ਹੈਗੀ ਆ ਇੰਡੀਆ ਦੀ ਨਹੀਂ ਹੈਗੀ, ਸਾਰੀ ਬਾਹਰਲੀ ਬਰੀਡ ਆ। ਇੰਡੀਆ ਦੀ ਬਰੀਡ ਨੂੰ ਆਪਾਂ ਕੈਦ ਕਰਦੇ ਹਾਂ ਤਾਂ ਉਹ ਗਲਤ ਹੋ ਜਾਂਦਾ ਕਿਤੇ ਨਾ ਕਿਤੇ, ਤੇ ਇਹ ਸਾਰੀ ਕੰਟਰੀ ਬਾਹਰਲੀ ਦੀ ਬਰੀਡ ਆ। ਤੇ ਇਹਨਾਂ ਨੇ ਹੁਣ ਦੇਖਿਓ ਵਧਣਾ ਫੁੱਲਣਾ, ਪ੍ਰੋਪਰ ਇਹਨਾਂ ਨੂੰ ਡਾਈਟ ਮਿਲੂਗੀ, ਇੱਥੇ ਖੁੱਲ੍ਹਾ ਉੱਡਣ ਵਾਸਤੇ ਜਗ੍ਹਾ ਮਿਲਣੀ ਆ ਤੇ ਸਾਰੀ ਸਹੂਲਤ ਮਿਲਣੀ ਆ। ਰੋਜ਼ ਠੰਡਾ ਪਾਣੀ ਬਦਲਿਆ ਜਾਂਦਾ ਹੁੰਦਾ, ਠੰਡਾ ਠੰਡਾ ਪਾਣੀ ਪ੍ਰੋਪਰ। ਇਹਨਾਂ ਨੇ ਆਪਦਾ ਪਰਿਵਾਰ ਵਸਾ ਲੈਣਾ ਇੱਥੇ, ਇਹਨਾਂ ਦੇ ਬੱਚੇ ਹੋਣਗੇ ਇੱਥੇ, ਇਹਨਾਂ ਦੇ ਲਾਈਫ ਪਾਰਟਨਰ ਹੋਣਗੇ, ਹੈ ਨਾ, ਤੇ ਇਹਨਾਂ ਨੇ ਪ੍ਰੋਪਰ ਆਪਦੇ ਆਪ ਨੂੰ ਢਾਲ ਲੈਣਾ ਇੱਥੇ। ਪ੍ਰੋਪਰ ਜੋੜੇ ਆਪਾਂ ਨੂੰ ਮਿਲ ਗਏ ਆ ਸਾਰੇ, ਤੇ ਬਾਕੀ ਆਪਾਂ ਆਪਣੀ ਡੇਟ ਤੁਹਾਨੂੰ ਦਿੰਦੇ ਰਵਾਂਗੇ। ਠੀਕ ਆ, ਸਾਰੇ ਜਾਣੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਆਪਣੇ ਵਲੌਗ ਕਿੱਦਾਂ ਲੱਗਦੇ ਆ। ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਲਵ you ਆ ਸਾਰਿਆਂ ਨੂੰ।